ਜੀ, ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਬਾਈ ਜੀ, ਆਹ ਵੇਖ ਲਓ ਕਟੜਾ, ਪੰਜ ਸੌ ਤਰੇਹਠ ਕਿਲੋਮੀਟਰ ਆ ਇੱਥੋਂ ਕਟੜਾ ਐਕਸਪ੍ਰੈਸਵੇ। ਆ ਸੀ ਜੀ ਕਟੜਾ ਐਕਸਪ੍ਰੈਸਵੇ। ਇਹ ਰੋਡ ਬਾਈ ਜੀ ਪਲਵਲ ਤੋਂ ਕੇਐਮਪੀ ਰੋਡ ਤੇ ਚੜੋ, ਕੇਐਮਪੀ ਰੋਡ ਤੋਂ ਰੋਹਤਕ ਵਾਲਾ ਕੱਟ ਆਊਗਾ, ਰੋਹਤਕ ਵਾਲੇ ਕੱਟ ਤੋਂ ਥੱਲੇ ਉਤਰ ਕੇ ਸਿੱਧੇ ਤੁਰੇ ਆਉਣਾ, ਕਿਸੇ ਪਾਸੇ ਨਹੀਂ ਤੁਸੀਂ ਮੁੜਨਾ। ਅਗਲੇ ਪਾਸੇ ਆ ਜਾਣਾ ਜੀ ਗੋਲ ਚੌਂਕ, ਗੋਲ ਚੌਂਕ ਤੋਂ ਕਨੈਕਟਰ ਸਾਈਡ ਸਿੱਧੇ ਤਾਂ ਚੜ੍ਹ ਜਾਣਾ ਇਸ ਰੋਡ ਤੇ। ਜੀਂਦ ਜੂੰਦ ਸਭ ਕੱਟਿਆ ਜਾਣਾ, ਵਿੱਚੇ ਤੁਰਿਆ ਜਾਣਾ ਉੱਤੇ ਉੱਤੇ। ਸਿਕਸ ਲਾਈਨ, ਬਹੁਤ ਸੋਹਣਾ ਰੋਡ ਬਣਾਇਆ। ਦਿੱਲੀ ਪਟਿਆਲਾ ਕਟੜਾ ਐਕਸਪ੍ਰੈਸਵੇ ਬਹੁਤ ਸੋਹਣਾ ਰੋਡ ਬਣਿਆ, ਕੋਈ ਟੂਲ ਨਹੀਂ ਇਹਦੇ ਤੇ, ਬਹੁਤ ਘੱਟ ਟੂਲ ਆ ਤੇ ਬਹੁਤ ਹੀ ਸੋਹਣਾ ਰੋਡ ਬਣਿਆ। ਜਿਹੜੀ ਆਪਣੀ ਗੱਡੀ ਇੱਧਰ ਜਾਂਦੀ ਆ ਆਗਰਾ ਮਥੁਰਾ, ਮੁਕਤਸਰ ਤੋਂ ਮੈਂ ਆਣਾ ਇੱਧਰ ਦੀ ਆਵੇ ਗੱਡੀ ਚੁੱਪ ਕਰਕੇ ਖਨੌਰੀ ਪਾਤੜਾਂ, ਪਾਤੜਾਂ ਤੋਂ ਚੜ੍ਹ ਜੇ ਆ ਕੇ ਤਾਂ ਖਨੌਰੀਓਂ, ਤੇ ਸ਼ਾਰਟਕਟ ਰਾਹ ਸਾਰਾ ਡੇਢ ਸੌ ਕਿਲੋਮੀਟਰ ਪੈਂਦਾ। ਢਾਈ ਸੌ ਕਿਲੋਮੀਟਰ ਗੱਡੀ ਪਲਵਲ ਜਾ ਵੜਦੀ ਆ। ਪਾਤੜਾਂ ਤੋਂ ਚੱਲ ਕੇ ਢਾਈ ਸੌ ਕਿਲੋਮੀਟਰ ਸਫ਼ਰ ਆ, ਸਿੱਧੀ ਗੱਡੀ ਆਪਣੀ ਪਲਵਲ ਜਾ ਉਤਰਦੀ ਆ। ਕੋਈ ਟੂਲ ਨਹੀਂ ਪੈਣਾ ਇੱਧਰ ਦੀ, ਕੋਈ ਕੁਛ ਨਹੀਂ, ਇੱਕ ਪੈਣਾ ਬਸ ਪਲਵਲ ਤੋਂ ਜਦੋਂ ਆਪਾਂ ਚੜ੍ਹਾਂਗੇ ਉਧਰਲਾ ਟੂਲ ਪੈਣਾ ਤੇ ਗਾਂਹ ਜਦੋਂ ਉਤਰਾਂਗੇ। ਬਹੁਤ ਹੀ ਸੋਹਣਾ ਰੋਡ ਆ ਬਾਈ ਜੀ, ਬਹੁਤ ਵਧੀਆ ਰੋਡ ਬਣਾਇਆ ਸਰਕਾਰ ਨੇ। ਇਹੋ ਜਿਹੇ ਰੋਡ ਚਾਹੀਦੇ ਆ ਸਾਨੂੰ ਜਹਾਜ਼ਾਂ ਨੂੰ। ਵੱਡੇ ਘੋੜੇ ਆ ਜਿਹੜੇ ਆਪਣੀਆਂ ਗੱਡੀਆਂ ਰੀਲਾਂ ਰੂਲਾਂ ਵਾਲੀਆਂ, ਇਹੋ ਜਿਹੇ ਰੋਡ ਚਾਹੀਦੇ ਆ ਮੁਕਤਸਰ ਤੋਂ ਲੈ ਕੇ ਜਿੱਥੇ ਮਾਲ ਲਾਹੁਣਾ। ਦੋ ਹਜ਼ਾਰ ਪੱਚੀ ਚੱਲ ਪਿਆ, ਦੋ ਹਜ਼ਾਰ ਅਠਾਈ ਚ ਆਪਾਂ ਨੂੰ ਸਾਰੇ ਰੋਡ ਕੰਪਲੀਟ ਇਹੋ ਜਿਹੇ ਮਿਲਣਗੇ। ਇਹ ਆ ਜੀ ਖਨੌਰੀ ਜੈਪੁਰ ਕਟੜਾ ਐਕਸਪ੍ਰੈਸਵੇ। ਹਾਂ, ਕਈ ਜਗ੍ਹਾ ਤੇ, ਹਾਂ ਝੱਜਰ, ਸੌਰੀ ਝੱਜਰ ਕਟੜਾ ਆ ਵਿਚਾਲੜਾ ਪਤਾ ਨਹੀਂ ਕੀ ਲਿਖਿਆ ਅੰਗਰੇਜ਼ੀ ਚ, ਥੋੜ੍ਹਾ ਜਿਹਾ ਮੈਨੂੰ ਘੱਟ ਪੜ੍ਹਨਾ ਆਉਂਦਾ। ਬਹੁਤ ਸੋਹਣਾ ਰੋਡ ਆ ਇਹ। ਆਹ ਆ ਗਿਆ ਜੀ ਝੱਜਰ, ਥੱਲੇ ਉਤਰ ਸਕਦੇ ਹੋ ਝੱਜਰ ਨੂੰ। ਤੇ ਸਾਂਵਲਾ, ਸਾਂਵਲਾ ਸਿੱਧਾ ਥੱਲੇ ਉਤਰ ਕੇ ਕਟੜਾ ਸਿੱਧਾ। ਬਹੁਤ ਵਧੀਆ ਰੋਡ ਬਣਿਆ ਜੀ, ਟਾਪੋ ਟਾਪ ਜਾਂਦੀ ਗੱਡੀ। ਨਵਾਂ ਰੋਡ ਬਣਿਆ ਸਿਕਸ, ਸਾਰਾ ਕੰਪਲੀਟ ਹੋ ਗਿਆ। ਬਸ ਖਨੌਰੀ ਤੋਂ ਅੱਗੇ ਰਹਿ ਗਿਆ ਵਨ ਵਾਲਾ, ਖਨੌਰੀ ਤੱਕ ਕੰਪਲੀਟ ਆ। ਉਹ ਜਿੱਥੇ ਆਪਣੇ ਕਿਸਾਨ ਭਰਾ ਬੈਠੇ ਆ, ਉਹਨਾਂ ਤੋਂ ਉਤਲੇ ਪਾਸੇ ਖਨੌਰੀ ਜਾ ਉਤਰਨਾ ਤੁਸੀਂ। ਸਾਰੀ ਗੱਡੀ ਤੁਹਾਡੀ ਚੱਲੂਗੀ ਡੇਢ ਸੌ ਦੇ ਨੇੜੇ ਤੇੜੇ, ਇੱਕ ਸੌ ਚਾਲੀ ਕਿਲੋਮੀਟਰ ਗੱਡੀ ਚੱਲਣੀ ਆ ਤੁਹਾਡੀ ਦਿੱਲੀਓਂ ਲੈ ਕੇ ਤੇ ਬਾਰਡਰ ਤੱਕ, ਖਨੌਰੀ ਪਹੁੰਚ।